ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਤਰਨਤਾਰਨ ਵਿਧਾਨ ਸਭਾ ਹਲਕੇ ਦੀ ਉਪ ਚੋਣ ਹੋ ਰਹੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਇਸ ਹਲਕੇ ਵਿੱਚ ਸਥਿਤੀ ਵਿੱਚ ਨਿਖਾਰ ਇੱਕ ਤਰ੍ਹਾਂ ਨਾਲ ਆਉਂਦਾ ਜਾ ਰਿਹਾ ਹੈ। ਵਾਰਸ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਭਾਈ ਮਨਦੀਪ ਸਿੰਘ, ਜਿਹੜੇ ਕਿ ਕੁਝ ਪੰਥਕ ਜਥੇਬੰਦੀਆਂ ਦੇ ਸਹਿਯੋਗ ਨਾਲ, ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤੀ ਦੇ ਸਹਿਯੋਗ ਨਾਲ ਚੋਣ ਮੈਦਾਨ ਵਿੱਚ ਨੇ, ਉਹਨਾਂ ਦੇ ਮੈਦਾਨ ਵਿੱਚ ਆਉਣ ਨਾਲ ਇੱਕ ਅਜੀਬ ਕਿਸਮ ਦੀ ਬਹਿਸ ਸ਼ੁਰੂ ਹੋਈ ਸੀ ਤੇ ਇੱਕ ਚਰਚਾ ਸ਼ੁਰੂ ਹੋਈ ਸੀ ਕਿ ਭਾਈ ਮਨਦੀਪ ਸਿੰਘ ਨੇ ਸਮੁੱਚਾ ਗਣਿਤ ਹੈ ਜਿਹੜਾ ਤਰਨਤਾਰਨ ਹਲਕੇ ਦਾ ਵਿਗਾੜ ਦੇਣਾ। ਹੋਇਆ ਕੀ ਹੈ ਅਸਲ ਵਿੱਚ, ਉੱਥੇ ਪਰਿਸਥਿਤੀਆਂ ਕੀ ਨੇ? ਇਹ ਵੀ ਆਖਿਆ ਜਾਂਦਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਸ ਲੋਕਲ ਉਮੀਦਵਾਰ ਦੀ ਚੋਣ ਕੀਤੀ ਗਈ ਆ, ਉਹ ਉਮੀਦਵਾਰ ਆਪਣੇ ਆਪ ਵਿੱਚ ਉਹ ਪਰਿਵਾਰ ਇੱਕ ਵੱਡਾ ਰਸੂਖ ਰੱਖਦਾ, ਧਰਮੀ ਫੌਜੀ ਦੀ ਪਤਨੀ ਹੈ ਤੇ ਉਸ ਪਰਿਵਾਰ ਦੇ ਕੁਝ ਸਰਪੰਚ ਵੀ ਨੇ ਵੱਡੀ ਗਿਣਤੀ ਵਿੱਚ ਤੇ ਕੁਝ ਸਰਪੰਚ ਉਹਨਾਂ ਨਾਲ ਸ਼ਾਮਲ ਵੀ ਹੋ ਗਏ ਸਨ। ਤੀਜਾ ਉਮੀਦਵਾਰ ਕਰਨਵੀਰ ਸਿੰਘ ਕਰਨ ਬੁਰਜ ਕਾਂਗਰਸ ਪਾਰਟੀ ਦਾ ਉਮੀਦਵਾਰ ਹੈ। ਉਹਦੀ ਚੋਣ ਇਸ ਕਰਕੇ ਬਰਨਾਲਾ ਵਿਧਾਨ ਸਭਾ ਹਲਕੇ ਦੀ ਤਰਜ਼ ਤੇ ਕੀਤੀ ਗਈ ਸੀ ਕਾਂਗਰਸ ਪਾਰਟੀ ਵੱਲੋਂ, ਤੇ ਉਹ ਆਮ ਘਰ ਦਾ ਤੇ ਇੱਕ ਵਰਕਰ, ਸਧਾਰਨ ਵਰਕਰ ਹੈ, ਇਹਦੀ ਵੀ ਗੱਲ ਕਰਦੇ ਹਾਂ। ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ HarmeetSinghSandhu, ਸਾਬਕਾ ਅਕਾਲੀ ਵਿਧਾਇਕ, ਸਾਬਕਾ ਆਜ਼ਾਦ ਵਿਧਾਇਕ, ਉਹ ਚੋਣ ਮੈਦਾਨ ਵਿੱਚ ਨੇ ਤੇ ਸੱਤਾਧਾਰੀ ਪਾਰਟੀ ਜਿਸ ਜਾਹੋ ਜਲਾਲ ਨਾਲ ਚੋਣ ਲੜ ਰਹੀ ਹੈ, ਉਹਦੇ ਬਾਰੇ ਵੀ ਆਪਾਂ ਵਿਚਾਰ ਵਟਾਂਦਰਾ ਕਰਦੇ ਨੇ। ਤਰਨਤਾਰਨ ਵਿਧਾਨ ਸਭਾ ਹਲਕੇ ਤੇ ਆਪਣੇ ਧਿਆਨ ਨੂੰ ਇੱਕ ਦੋ ਚਾਰ ਮਿੰਟ ਲਈ ਫੋਕਸ ਕਰਨ ਦਾ ਯਤਨ ਕਰੀਏ। ਮਾਝੇ ਦਾ ਇਹ ਇਲਾਕਾ ਬਹੁਤ ਵੱਡੇ ਪੱਧਰ ਤੇ ਇਹ ਜਜ਼ਬਾਤੀ ਇਲਾਕਾ ਮੰਨਿਆ ਜਾਂਦਾ ਹੈ। ਇੱਥੇ ਸਿੱਖਇਜ਼ਮ, ਪੰਥਇਜ਼ਮ ਤੇ ਮਝੈਲਾਂ ਦੀ ਉਹ ਅਣਖ ਇੱਜ਼ਤ ਦੀ ਗੱਲ ਵੀ ਹੈ ਜਿਹੜੀ ਉਹ ਕੀਤੀ ਜਾਂਦੀ ਰਹੀ ਹੈ। ਤੇ ਲੰਮੇ ਸਮੇਂ ਤੋਂ ਸਰਦਾਰ ਹਰਮੀਤ ਸਿੰਘ ਸੰਧੂ ਲਗਭਗ ਪੰਦਰਾਂ ਸਾਲ ਇਸ ਹਲਕੇ ਦੇ ਵਿਧਾਇਕ ਰਹੇ ਨੇ। ਉਸ ਤੋਂ ਬਾਅਦ ਉਹ ਚੋਣ ਹਾਰ ਜਾਂਦੇ ਨੇ। ਕਸ਼ਮੀਰਾ ਸਿੰਘ ਡਾਕਟਰ ਕਸ਼ਮੀਰ ਸਿੰਘ ਸੋਹਲ ਇਸ ਹਲਕੇ ਤੋਂ ਐਮਐਲਏ ਬਣ ਜਾਂਦੇ ਨੇ, ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ ਤੇ ਉਹਨਾਂ ਦੀ ਮੌਤ ਤੋਂ ਬਾਅਦ ਖਾਲੀ ਹੋਈ ਸੀਟ ਕਾਰਨ ਉਪ ਚੋਣ ਜਿਹੜੀ ਉਹ ਹੋ ਰਹੀ ਹੈ। ਹੁਣ ਗੱਲ ਸ਼ੁਰੂ ਕਰਦੇ ਹਾਂ ਇਸ ਹਲਕੇ ਵਿੱਚ ਸਾਰੀਆਂ ਪਾਰਟੀਆਂ ਦੀ ਸਥਿਤੀ ਦੀ। ਜਿੱਥੋਂ ਤੱਕ ਆਮ ਆਦਮੀ ਪਾਰਟੀ ਹੈ, ਉਹਨਾਂ ਦੇ ਸਾਹਮਣੇ ਇੱਕੋ ਵੱਡਾ ਸਵਾਲ ਹੈ, ਆਮ ਆਦਮੀ ਪਾਰਟੀ ਦੇ ਸਾਹਮਣੇ, ਸੱਤਾਧਾਰੀ ਪਾਰਟੀ ਦੇ ਸਾਹਮਣੇ, ਕਿ ਹਰਮੀਤ ਸਿੰਘ ਸੰਧੂ ਨੂੰ ਹਰਾਉਣ ਲਈ ਪਿਛਲੀਆਂ ਵਿਧਾਨ ਸਭਾ ਚੋਣਾਂ ਵਿੱਚ ਪੰਜਾਬ ਦੇ ਅੱਜ ਦੇ ਮੁੱਖ ਮੰਤਰੀ ਤੇ ਉਸ ਵੇਲੇ ਆਮ ਆਦਮੀ ਪਾਰਟੀ ਦੇ ਆਗੂ ਵਜੋਂ ਕੰਪੇਨ ਸਟਾਰ ਕੰਪੇਨਰ ਭਗਵੰਤ ਮਾਨ ਹੋਰੀ ਬਹੁਤ ਕੁਝ ਬੋਲ ਕੇ ਆਏ ਸੀ ਕਿ ਜੇ ਨਸ਼ਾ ਖਤਮ ਕਰਨਾ ਹੈ, ਹਰਮੀਤ ਸਿੰਘ ਸੰਧੂ ਨੂੰ ਹਰਾਉਣਾ ਪੈਣਾ ਹੈ। ਬਹੁਤ ਵੱਡੀਆਂ ਵੱਡੀਆਂ ਗੱਲਾਂ ਉਦੋਂ ਹੋਈਆਂ। ਤਿੰਨ ਵਾਰ ਦੇ ਵਿਧਾਇਕ, ਬਹੁਤ ਸਾਰੇ ਦੋਸ਼ ਵੀ ਕਥਿਤ ਤੌਰ ਤੇ ਨਸ਼ਿਆਂ ਦੇ ਹਰਮੀਤ ਸਿੰਘ ਸੰਧੂ ਦੇ ਖਿਲਾਫ ਲੱਗਦੇ ਰਹੇ ਨੇ ਤੇ ਹਰਮੀਤ ਸਿੰਘ ਸੰਧੂ ਤਿੰਨ ਵਾਰ ਉਸ ਹਲਕੇ ਤੋਂ ਚੋਣ ਜਿੱਤਦੇ ਨੇ ਤੇ ਬੜਾ ਕੁਝ ਆਖਿਆ ਜਾਂਦਾ ਹੈ। ਤੇ ਉਸੇ ਹਰਮੀਤ ਸਿੰਘ ਸੰਧੂ ਨੂੰ ਉਮੀਦਵਾਰ ਬਣਾ ਲੈਣਾ ਹੀ ਇੱਕੋ ਇੱਕ ਆਮ ਆਦਮੀ ਪਾਰਟੀ ਦੇ ਖਿਲਾਫ ਮਸਲਾ ਹੈ ਜਿਹੜਾ। ਦੂਜਾ ਗੱਲ ਐਂਟੀ ਇਨਕੰਬੈਂਸੀ, ਵੱਖ-ਵੱਖ ਮਸਲਿਆਂ ਤੇ, ਹੜ੍ਹਾਂ ਨੂੰ ਲੈ ਕੇ, ਪੰਜਾਬ ਦੀ ਕਿਸਾਨੀ ਨੂੰ ਲੈ ਕੇ, ਪੰਜਾਬ ਦੇ ਬਹੁਤ ਸਾਰੇ ਮੁੱਦੇ ਨੇ, ਪੰਜਾਬ ਦੇ ਕਿਸਾਨ ਜਥੇਬੰਦੀਆਂ ਨਾਲ ਟਕਰਾਅ ਹੁੰਦਾ ਮੁੱਖ ਮੰਤਰੀ ਦਾ, ਬਹੁਤ ਸਾਰੀਆਂ ਗੱਲਾਂ ਨੇ ਜਿਨ੍ਹਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਨੁਕਤਾਚੀਨੀ ਵੀ ਹੋਈ ਸੀ। ਡਾਕਟਰ ਕਸ਼ਮੀਰਾ ਸਿੰਘ ਸੋਹਲ ਦੇ ਪੀਏ ਵੱਲੋਂ ਆਜ਼ਾਦ ਤੌਰ ਤੇ ਚੋਣ ਲੜਨ ਲਈ ਨਾਮ ਨਾਮਜ਼ਦਗੀ ਪੱਤਰ ਵੀ ਭਰੇ ਗਏ ਸਨ। ਬੜਾ ਕੁਝ ਹੋਇਆ ਤੇ ਆਮ ਆਦਮੀ ਪਾਰਟੀ ਲੋਕਾਂ ਨੂੰ ਸੈਟੀਸਫਾਈ ਕਰਾਉਣ ਵਿੱਚ ਕਿੰਨਾ ਕੁ ਸਫਲ ਹੁੰਦੀ ਹੈ? ਨੁੱਕੜ ਮੀਟਿੰਗਾਂ, ਪਿੰਡ-ਪਿੰਡ ਵਿਧਾਇਕ, ਦਸ ਦਸ ਪਿੰਡਾਂ ਵਿੱਚ ਇੱਕ ਮੰਤਰੀ ਤੇ ਸੀਐਮ ਪੰਜਾਬ ਖੁਦ, ਪੰਜਾਬ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਨੇਤਾ ਮਨੀਸ਼ ਸਿਸੋਦੀਆ, ਅਰਵਿੰਦ ਕੇਜਰੀਵਾਲ ਤੋਂ ਲੈ ਕੇ ਵੱਡੇ ਆਗੂ ਨੇ ਜਿਹੜੇ ਉਹ HarmeetSinghSandhu ਲਈ ਚੋਣ ਮੈਦਾਨ ਵਿੱਚ ਡਟ ਗਏ ਨੇ। ਉਪ ਚੋਣ ਹੈ ਤੇ ਉਪ ਚੋਣ ਵਿੱਚ ਸੱਤਾਧਾਰੀ ਧਿਰ ਕਿਤੇ ਨਾ ਕਿਤੇ ਸਰਕਾਰੀ ਮਸ਼ੀਨਰੀ ਦੀ ਵਰਤੋਂ ਵੀ ਕਰ ਲੈਂਦੀ ਹੈ, ਕੁਝ ਅਫਸਰਸ਼ਾਹੀ ਦੀ ਵਰਤੋਂ ਵੀ ਹੋ ਜਾਂਦੀ ਹੈ ਤੇ ਕਿਤੇ ਨਾ ਕਿਤੇ ਉੱਨੀ ਇੱਕੀ ਹੈ ਜਿਹੜੀ ਧੱਕੇਸ਼ਾਹੀ ਵੀ ਹੋ ਜਾਂਦੀ ਹੈ। ਇਸ ਕਰਕੇ ਆਮ ਆਦਮੀ ਪਾਰਟੀ ਨੂੰ ਕਿਸੇ ਵੀ ਪੱਖੋਂ, ਕਿਸੇ ਪੱਖ ਤੋਂ ਘਟਾ ਕੇ ਨਹੀਂ ਵੇਖਿਆ ਜਾ ਸਕਦਾ, ਕਿਉਂਕਿ ਲੁਧਿਆਣਾ ਪੱਛਮੀ ਦੀ ਉਪ ਚੋਣ ਵਿੱਚ ਤੁਸੀਂ ਸਾਰਿਆਂ ਨੇ ਇਹ ਨਜ਼ਾਰਾ ਅੱਖੀਂ ਵੇਖ ਲਿਆ। ਲੁਧਿਆਣਾ ਪੱਛਮੀ ਦੀ ਚੋਣ ਵਿੱਚ ਜਿਸ ਤਰ੍ਹਾਂ ਸੰਜੀਵ ਅਰੋੜਾ ਨੇ ਵਿਰੋਧੀਆਂ ਨੂੰ ਚਿੱਤ ਕੀਤਾ ਤੇ ਜਿਸ ਤਰ੍ਹਾਂ ਧਨਬਲ ਦੀ ਵਰਤੋਂ ਉਸ ਇਲਾਕੇ ਵਿੱਚ ਹੋਈ ਤੇ ਸ਼ਾਨ ਨਾਲ ਚੋਣ ਜਿੱਤ ਕੇ ਮੰਤਰੀ ਬਣ ਗਏ ਨੇ। ਤੇ ਹੁਣ ਰਹੀ ਤਰਨਤਾਰਨ ਵਿਧਾਨ ਸਭਾ ਹਲਕੇ ਦੀ, HarmeetSinghSandhu ਦਾ ਆਪਣਾ ਰਸੂਖ ਹੈ ਤੇ ਉਹ ਅਕਾਲੀ ਦਲ ਵਿੱਚ ਸੰਨ੍ਹ ਲਾਉਣ ਦੀ ਸਮਰੱਥਾ ਰੱਖਦੇ ਨੇ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਉਮੀਦ ਦੀ ਉਮੀਦਵਾਰ bibiSukhwinderKaur ਭਾਵੇਂ ਲੋਕਲ ਉਮੀਦਵਾਰ ਨੇ, ਜਿਹੜੀ ਵੱਡੀ ਗੱਲ ਹੈ ਉਸ ਪਰਿਵਾਰ ਦੀ ਕਿ ਉਹਨਾਂ ਦੇ ਬਹੁਤ ਸਾਰੇ ਉੱਥੇ ਪੰਚ ਸਰਪੰਚ ਨੇ ਜਿਨ੍ਹਾਂ ਨੂੰ ਚੋਣ ਲੜਾਈ ਗਈ ਹੈ। ਬੀਬੀ ਦੇ ਖਾਸ ਕਰਕੇ ਜਵਾਈ ਤੇ ਧੀ ਨੇ ਜਿਹੜੇ, ਜਿਨ੍ਹਾਂ ਦੇ ਖਿਲਾਫ ਇੱਕ ਬਹੁਤ ਵੱਡੀ ਚਰਚਾ ਛੇੜੀ ਜਾ ਰਹੀ ਹੈ ਕਿ ਉਹ ਗੈਂਗਸਟਰ, ਕਥਿਤ ਤੌਰ ਤੇ ਗੈਂਗਸਟਰਵਾਦ ਦੇ ਨੇੜੇ ਤੇੜੇ ਨੇ। ਉਹ ਉੱਥੇ ਲੋਕਾਂ ਦੇ ਕੰਨਾਂ ਨੂੰ ਜਾ ਕੇ ਫੋਨ ਲਾਉਂਦੀ ਹੈ ਬੀਬੀ ਤੇ ਉਹਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ ਹੈ। ਇਸ ਗੱਲ ਦਾ ਵਿਰੋਧੀਆਂ ਵੱਲੋਂ ਵੀ ਮੁੱਦਾ ਬਣਾਇਆ ਜਾਂਦਾ ਹੈ। ਹੁਣ ਜਿਹੜਾ ਆਮ ਜਿਹੜਾ ਅਕਾਲੀ ਦਲ ਦੇ ਉਮੀਦਵਾਰ ਦਾ ਸਭ ਤੋਂ ਵੱਡਾ ਦੁਖਾਂਤਕ ਪੱਖ ਹੈ ਕਿ ਉਹਨਾਂ ਨੂੰ ਇਹਨਾਂ ਸਵਾਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੋਣ ਲੜ ਰਹੇ ਹੋ ਤੇ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਰਾਜਨੀਤਿਕ ਤੌਰ ਤੇ ਥੋੜ੍ਹਾ ਥੋੜ੍ਹਾ ਪਛੜਿਆ ਹੋਇਆ ਸੀ। ਤੁਹਾਨੂੰ ਪਤਾ ਹੈ ਪਿਛਲੀਆਂ ਚੋਣਾਂ ਲਗਭਗ ਦਸ ਪੰਦਰਾਂ ਸਾਲ ਤੋਂ ਸ਼੍ਰੋਮਣੀ ਅਕਾਲੀ ਦਲ ਹਾਰਦਾ ਆ ਰਿਹਾ ਹੈ। ਕੇਵਲ ਹੋਂਦ ਬਾਕੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਤਿੰਨ ਵਿਧਾਇਕ ਬਣੇ ਸਨ, ਆਪਾਂ ਉਸ ਪਾਸੇ ਨਾ ਜਾਈਏ। ਉਸ ਚਰਚਾ ਦਾ ਸਾਹਮਣਾ ਉਸ ਪਰਿਵਾਰ ਨੂੰ ਕਰਨਾ ਪੈ ਰਿਹਾ ਹੈ ਕਿ ਬੇਅਦਬੀਆਂ ਦਾ ਮੁੱਦਾ ਸੀ, ਕਤਲਕਾਂਡ ਦੇ ਮੁੱਦੇ ਸਨ, ਬਹੁਤ ਕੁਝ ਬਰਗਾੜੀ ਬਹਿਬਲ ਦੇ ਵਿੱਚ ਹੋਇਆ, ਪੰਜਾਬ ਨਾਲ ਕੀ ਹੋਇਆ ਇਹ ਸਾਰਾ ਕੁਝ, ਕਿਸਾਨ ਮੋਰਚੇ ਵੇਲੇ ਕੀ ਹੋਇਆ ਇਹ ਸਾਰਾ ਕੁਝ। ਸੋ ਅਕਾਲੀ ਉਮੀਦਵਾਰ ਫਿਰ ਵੀ ਸ਼੍ਰੋਮਣੀ ਅਕਾਲੀ ਦਲ ਦੀ ਪੋਜੀਸ਼ਨ ਹੈ ਜਿਹੜੀ ਉਹ ਪਹਿਲਾਂ ਨਾਲੋਂ ਕਿਤੇ ਨਾ ਕਿਤੇ ਬਿਹਤਰ ਹੋਣ ਦੀਆਂ ਸੰਭਾਵਨਾਵਾਂ ਨੇ ਜਿਹੜੀਆਂ ਉਹ ਬਣੀਆਂ ਹੋਈਆਂ ਨੇ। ਕਾਂਗਰਸ ਪਾਰਟੀ ਕਿਸ ਮਨਸ਼ਾ ਤੇ ਕਿਸ ਮਕਸਦ ਨਾਲ ਚੋਣ ਲੜ ਰਹੀ ਹੈ, ਭਾਵੇਂ ਉਹਨਾਂ ਦੇ ਉਮੀਦਵਾਰ ਕਰਨਵੀਰ ਸਿੰਘ ਕਰਨ ਬੁਰਜ ਜਿਹੜੇ ਕਿ ਲੋਕਲ ਉਮੀਦਵਾਰ ਨੇ ਤੇ ਇੱਕ ਸਧਾਰਨ ਵਰਕਰ ਨੇ। ਤੇ ਇਸੇ ਤਰ੍ਹਾਂ ਦੀ ਚੋਣ ਪਾਰਟੀ ਵੱਲੋਂ ਬਰਨਾਲਾ ਵਿਧਾਨ ਸਭਾ ਹਲਕੇ ਲਈ ਕੁਲਦੀਪ ਸਿੰਘ ਢਿੱਲੋਂ ਦੀ ਕੀਤੀ ਗਈ ਸੀ। ਉਹ ਲੋਕਲ ਸਨ, ਸਧਾਰਨ ਸਨ, ਪਰ ਹੇਠਲੇ ਲੈਵਲ ਤੇ ਜੁੜੇ ਹੋਏ ਸਨ ਤੇ ਉਹ ਚੋਣ ਜਿੱਤ ਗਏ ਸਨ। ਬਿਲਕੁਲ ਇਸੇ ਤਰ੍ਹਾਂ ਕਰਨਵੀਰ ਸਿੰਘ ਕਰਨ ਬੁਰਜ ਦੀ ਚੋਣ ਰਾਹੁਲ ਗਾਂਧੀ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਇੱਕ ਪਾਲਿਸੀ ਹੈ, ਉਹਦੇ ਆਧਾਰ ਤੇ ਕੀਤੀ ਗਈ ਹੈ। ਕਾਂਗਰਸ ਪਾਰਟੀ ਜੇ ਆਪਣੀ ਪੂਰੀ ਦੀ ਪੂਰੀ ਵੋਟ ਬਚਾਉਣ ਵਿੱਚ ਵੀ ਸਫਲ ਹੋ ਜਾਂਦੀ ਹੈ ਤਾਂ ਕਰਨਵੀਰ ਸਿੰਘ ਕਰਨ ਬੁਰਜ ਵੀ ਬਿਹਤਰ ਨਤੀਜਾ ਜਿਹੜਾ ਉਹ ਦੇ ਸਕਦੇ ਨੇ। ਕਰਨਵੀਰ ਸਿੰਘ ਕਰਨ ਬੁਰਜ ਦੀ ਮਹੱਤਤਾ ਨੂੰ ਕਿਸੇ ਪੱਖੋਂ ਜਿਸ ਤਰੀਕੇ ਨਾਲ ਕਾਂਗਰਸ ਤਕੜੀ ਹੋ ਕੇ ਲੱਗੀ ਹੋਈ ਆ ਤੇ ਜਿਵੇਂ ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਮਜ਼ਬੂਤ ਹੋਣ ਦੀ ਸੰਭਾਵਨਾ ਹੈ, ਤੇ ਕਰਨਵੀਰ ਸਿੰਘ ਕਰਨ ਵੀ ਇੱਕ ਬਹੁਤ ਬਿਹਤਰ ਤੇ ਇਤਿਹਾਸਕ ਨਤੀਜਾ ਦੇ ਸਕਦੇ ਨੇ। ਚੌਥੇ ਉਮੀਦਵਾਰ ਨੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹਰਜੀਤ ਸਿੰਘ ਸੰਧੂ। ਭਾਰਤੀ ਜਨਤਾ ਪਾਰਟੀ ਦਾ ਆਪਣਾ ਇੱਕ ਅਸਰ ਹੈ, ਬਦਲੇ ਹੋਏ ਹਾਲਾਤ ਨੇ ਤੇ ਬਦਲੇ ਹੋਏ ਹਾਲਾਤਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਆਪਣਾ ਅਸਰ ਦਿਖਾ ਰਹੀ ਹੈ ਤੇ ਵਪਾਰੀ ਵਰਗ ਦੀਆਂ ਵੋਟਾਂ ਭਾਈ ਮਨਦੀਪ ਸਿੰਘ ਨੇ ਜਾਂ bibiSukhwinderKaur ਨੇ ਕਥਿਤ ਤੌਰ ਤੇ ਗੈਂਗਸਟਰ ਜਾਂ ਗਰਮ ਖਿਆਲਾਂ ਨੂੰ ਉਭਾਰ ਕੇ ਭਾਰਤੀ ਜਨਤਾ ਪਾਰਟੀ ਆਪਣੀ ਵੋਟ ਬੈਂਕ ਸੁਰੱਖਿਅਤ ਰੱਖਣ ਵਿੱਚ ਸਫਲ ਹੋ ਸਕਦੀ ਹੈ। ਉਮੀਦਵਾਰ ਜਿਹੜੇ ਸਭ ਤੋਂ ਵੱਧ ਚਰਚਾ ਵਿੱਚ ਨੇ ਉਹ ਨੇ ਭਾਈ ਮਨਦੀਪ ਸਿੰਘ ਜੀ। ਭਾਈ ਸੰਦੀਪ ਸਿੰਘ ਦੇ ਭਰਾਤਾ ਨੇ, ਜਿਨ੍ਹਾਂ ਦੇ ਉੱਤੇ ਕਥਿਤ ਤੌਰ ਤੇ ਸੂਰੀ ਕਤਲਕਾਂਡ ਅਤੇ ਸੂਬਾ ਸਰਹੰਦ ਕਤਲਕਾਂਡ ਜਿਹੜਾ ਕਿ ਜੇਲ੍ਹ ਦੇ ਵਿੱਚ ਬੰਦ ਸੀ, ਉਹਦਾ ਕਤਲ ਜਿਹੜਾ ਸੀ ਭਾਈ ਸੰਦੀਪ ਸਿੰਘ ਦੇ ਗਲ ਪਾਇਆ ਗਿਆ ਹੈ। ਉਹ ਕਿਉਂਕਿ ਉਹਨੇ ਕੁੱਟਮਾਰ ਕੀਤੀ ਸੀ ਤੇ ਉਹਨਾਂ ਦੇ ਭਰਾ ਨੇ ਛੋਟੇ ਭਾਈ ਮਨਦੀਪ ਸਿੰਘ। ਮਾਝੇ ਦੀ ਫਿਤਰਤ ਹੈ ਜਿਹੜੀ ਉਹ ਹਮੇਸ਼ਾ ਜਜ਼ਬਾਤੀ ਤੇ ਧਰਮੀ ਅਣਖੀਲੀ ਧਰਤ ਦੇ ਤੌਰ ਤੇ ਵੇਖਿਆ ਜਾਂਦਾ ਤੇ ਭਾਈ ਮਨਦੀਪ ਸਿੰਘ ਦੇ ਹੱਕ ਵਿੱਚ ਇੱਕ ਤਰ੍ਹਾਂ ਨਾਲ ਹਨੇਰੀ ਸੀ ਜਿਹੜੀ ਉਹ ਪਹਿਲੇ ਦਿਨਾਂ ਤੋਂ ਵੇਖਣ ਨੂੰ ਮਿਲੀ ਸੀ। ਹੁਣ ਜਿਉਂ-ਜਿਉਂ ਦੂਜੀਆਂ ਪਾਰਟੀਆਂ ਚੋਣ ਦਰਬਾਰ 'ਚ ਮਜ਼ਬੂਤ ਹੁੰਦੀਆਂ ਜਾ ਰਹੀਆਂ ਨੇ, ਤਿਉਂ-ਤਿਉਂ ਭਾਈ ਮਨਦੀਪ ਸਿੰਘ ਦੀ ਵੋਟ ਹੈ ਜਿਹੜੀ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਜ਼ਰੂਰ ਹਿੱਲਦੀ ਨਜ਼ਰ ਆਉਂਦੀ ਹੈ, ਪਰੰਤੂ ਕਿੰਨੀ ਕੁ ਹਿੱਲਦੀ ਹੈ ਇਹ ਗੱਲ ਅਲੱਗ ਹੈ। ਜਾਂ ਭਾਈ ਮਨਦੀਪ ਸਿੰਘ ਦੇ ਹੱਕ ਵਿੱਚ ਤੁਰੀ ਹੋਈ ਜਜ਼ਬਾਤੀ ਵੋਟ ਇੱਕ ਹਵਾ, ਹਵਾ ਤੋਂ ਬਾਅਦ ਹਨੇਰੀ ਤੇ ਇੱਕ ਹੜ੍ਹ ਦਾ ਰੂਪ, ਤੂਫਾਨ ਦਾ ਰੂਪ ਕਿਵੇਂ ਲੈ ਸਕਦੀ ਹੈ, ਜੇ ਲੈ ਸਕਦੀ ਹੈ ਤੇ ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਪਹਿਲਾਂ ਇਸੇ ਜਥੇਬੰਦੀ ਦੇ ਇਸੇ ਲੋਕ ਸਭਾ ਹਲਕੇ ਤੋਂ ਚੋਣ ਜਿੱਤ ਕੇ ਲੋਕ ਸਭਾ ਦੇ ਵਿੱਚ ਗਏ ਨੇ ਤੇ ਬਹੁਤ ਵੱਡੇ ਲੈਵਲ ਤੇ ਉਹਨਾਂ ਚੋਣ ਤਿੰਨ ਲੱਖ ਤੋਂ ਜ਼ਿਆਦਾ ਵੋਟਾਂ ਨਾਲ ਉਹਨਾਂ ਨੇ ਚੋਣ ਆ ਜਿਹੜੀ ਉਹ ਜਿੱਤੀ ਸੀ ਤੇ ਇਸ ਹਲਕੇ ਤੋਂ ਭਾਈ ਅੰਮ੍ਰਿਤਪਾਲ ਸਿੰਘ ਤੀਹ ਹਜ਼ਾਰ ਵੋਟਾਂ ਦੇ ਫਰਕ ਨਾਲ ਜਿੱਤੇ ਸੀ। ਤੇ ਜੇ ਕਿਤੇ ਵਾਰਿਸ ਪੰਜਾਬ ਦੇ ਜਥੇਬੰਦੀ ਭਾਈ ਅੰਮ੍ਰਿਤਪਾਲ ਸਿੰਘ ਵਾਲੀ ਲੀਡ ਭਾਵੇਂ ਘੱਟ ਵੀ ਜਾਵੇ, ਜੇ ਉਹਨੂੰ ਖੜੀ ਰੱਖਣ ਵਿੱਚ ਵੀ ਕਾਮਯਾਬ ਹੋ ਜਾਂਦੇ ਨੇ ਤੇ ਭਾਈ ਮਨਦੀਪ ਸਿੰਘ ਵੀ ਹੈਰਾਨੀਜਨਕ ਨਤੀਜਾ ਦੇ ਸਕਦੇ ਨੇ। ਫਿਲਹਾਲ ਉੱਥੋਂ ਦੀ ਪੋਜੀਸ਼ਨ ਹੈ ਜਿਹੜੀ ਉਹ ਚਾਰ ਕੋਨਾ ਮੁਕਾਬਲਾ ਜਿਹੜਾ ਇੱਕ ਤਰ੍ਹਾਂ ਨਾਲ ਮੁਕੰਮਲ ਰੂਪ ਵਿੱਚ ਬਣ ਚੁੱਕਾ ਹੈ ਤੇ ਇਸ ਚਾਰ ਕੋਨੇ ਮੁਕਾਬਲੇ ਵਿੱਚ ਕੌਣ ਬਾਜੀ ਮਾਰਦਾ ਹੈ, ਇਹ ਜਿਹੜੀਆਂ ਪਰਿਸਥਿਤੀਆਂ ਵੱਖ-ਵੱਖ ਤੁਹਾਨੂੰ ਦੱਸੀਆਂ ਨੇ, ਇਹ ਇਹਦੇ ਵਿੱਚੋਂ ਹੀ ਸਾਹਮਣੇ ਆ ਜਾਣਾ ਹੈ। ਹਾਂ, ਭਾਰਤੀ ਜਨਤਾ ਪਾਰਟੀ ਇੱਕ ਤਰ੍ਹਾਂ ਨਾਲ ਆਪਣੀ ਹੋਂਦ, ਆਪਣੀ ਵੋਟ ਬੈਂਕ ਸੁਰੱਖਿਅਤ ਰੱਖਣ ਵਿੱਚ ਕਾਮਯਾਬ ਇਸ ਹਲਕੇ ਤੋਂ ਹੋ ਸਕਦੀ ਹੈ ਤੇ ਜਿੰਨੀ ਭਾਰਤੀ ਜਨਤਾ ਪਾਰਟੀ ਦੀ ਵੋਟ ਵੱਧਦੀ, ਉਹਦਾ ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ ਨੁਕਸਾਨ ਜ਼ਰੂਰ ਹੋਵੇਗਾ। ਤੇ ਭਾਈ ਮਨਦੀਪ ਸਿੰਘ ਜਜ਼ਬਾਤੀ ਵੋਟ, ਧਰਮੀ ਵੋਟ ਤੇ ਪੰਥਕ ਵੋਟ ਕਿੰਨੀ ਕੁ ਲੈ ਜਾਂਦੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਆਪਣੀ ਵੋਟ ਨੂੰ ਕਿੰਨਾ ਕੁ ਖੜਾ ਰੱਖ ਸਕਦਾ ਹੈ, ਇਹਨਾਂ ਸਵਾਲਾਂ ਦੇ ਉੱਤੇ ਹੀ ਤਰਨਤਾਰਨ ਵਿਧਾਨ ਸਭਾ ਹਲਕੇ ਦੀ ਚੋਣ ਰੁਕੀ ਹੋਈ ਹੈ। ਉਹਦੇ ਨਤੀਜੇ ਨੇ ਜਿਹੜੇ ਉਹ ਇਸੇ ਗੱਲ ਤੇ ਮੁਨਹੱਸਰ ਹੋ ਸਕਦੇ ਨੇ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ।